ਤੇ ਉਸ ਤੋਂ ਬਾਅਦ ਫਿਰ ਬਲਾਈਂਡ ਸਕੂਲ ਖੁੱਲ੍ਹੇ। ਉਹਨਾਂ ਸਕੂਲਾਂ ਦੇ ਵਿੱਚੋਂ ਜਿਹੜੇ ਬੱਚੇ ਪੜ੍ਹ ਰਹੇ ਸੀਗੇ, ਉਹਨਾਂ ਦੇ ਲਈ ਫਿਰ ਅੱਗੇ ਹਾਇਰ ਐਜੂਕੇਸ਼ਨ ਵਾਸਤੇ ਕੋਈ ਹੋਸਟਲ ਨਹੀਂ ਸੀਗਾ, ਤੇ ਇਹ ਸੰਸਥਾ ਨੇ ਫਿਰ ਉਹਨਾਂ ਬੱਚਿਆਂ ਲਈ ਹੋਸਟਲ ਪ੍ਰੋਵਾਈਡ ਕਰਵਾਏ। ਤੇ ਇੱਥੇ ਰਹਿ ਕੇ ਫਿਰ ਬੱਚਿਆਂ ਨੇ ਪੜ੍ਹਾਈ ਕਰਕੇ ਫਿਰ ਸਰਕਾਰਾਂ ਨਾਲ ਲੜਾਈ ਲੜੀ ਅਸੀਂ। ਇੱਥੇ ਤੁਸੀਂ ਇਹ ਸੋਚ ਲਓ ਵੀ ਜਿੱਦਾਂ ਜੋ ਆਮ ਆਪਣੇ ਘਰ ਦੇ ਵਿੱਚ ਸਾਡੇ ਬੱਚੇ ਦਾ ਹੱਕ ਹੈ, ਉਹੀ ਹੱਕ ਇਹਨਾਂ ਦਾ ਇੱਥੇ ਇਸ ਸੰਸਥਾ ਦੇ ਵਿੱਚ ਹੈ। ਔਰ ਇੱਥੇ ਦੀ ਜਿਹੜੀ ਸਭ ਤੋਂ ਵੱਡੀ ਖਾਸੀਅਤ ਹੈ, ਇੱਥੇ ਆਪਸ ਦੇ ਵਿੱਚ ਸਾਰੇ ਪਰਿਵਾਰ ਵਾਂਗੂ ਰਹਿੰਦੇ ਨੇ। ਔਰ ਜਿਹੜੇ ਸਾਡੇ ਪ੍ਰਬੰਧਕ ਵੀ ਨੇ, ਇਹ ਜਿਹੜੀ ਹੈ ਸਥਾਨ ਜਿਹੜੇ ਆ ਬਣਾਇਆ, ਔਰ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਲਈ ਜਗ੍ਹਾ ਜਿਹੜੀ ਹੈ ਬੀਬੀ ਦਇਆ ਕੌਰ ਜੀ, ਜਿਹੜੇ ਕਿ ਭੈਣ ਸੀਗੇ ਸਾਡੇ ਗੰਧਰਵ ਸਾਹਿਬ ਜੀ ਦੇ, ਉਹਨਾਂ ਨੇ ਜਗ੍ਹਾ ਆਪਣੇ ਵੱਲੋਂ ਜਿਹੜੀ ਇਸ ਸਥਾਨ ਵਾਸਤੇ ਦਿੱਤੀ ਸੀ। ਔਰ ਇਸ ਸਥਾਨ ਦੇ ਉੱਤੇ ਅੱਜ ਤੱਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੇਤਰਹੀਣ ਇੱਥੋਂ ਪੜ੍ਹ ਕੇ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਕੇ ਅੱਜ ਆਪਣਾ ਜੀਵਨ ਬਸਰ ਕਰ ਰਹੇ ਨੇ ਦੇ ਲਈ। ਔਰ ਜਿੱਦਾਂ ਤੁਹਾਡਾ ਸਵਾਲ ਸੀ ਵੀ ਇੱਥੇ ਕਿੰਨੇ ਕੁ ਬੱਚੇ ਜਾਂ ਨੇਤਰਹੀਣ ਆਏ ਨੇ, ਤੇ ਸੰਨ 1964 ਤੋਂ, 8 ਜੁਲਾਈ 1964 ਤੋਂ ਜਿਹੜੀ ਇਹਦੀ ਸਥਾਪਨਾ ਗੁਰੂ ਘਰ ਦੀ ਤੇ ਸਾਡੇ ਨੇਤਰਹੀਣ ਆਸ਼ਰਮ ਦੀ, ਸਵਰਗਵਾਸੀ ਗਿਆਨੀ ਲਛਮਣ ਸਿੰਘ ਜੀ ਗੰਧਰਵ ਸਾਹਿਬ, ਜਿਹੜੇ ਕਿ ਖੁਦ ਇੱਕ ਨੇਤਰਹੀਣ ਸੀਗੇ, ਬਹੁਤ ਉੱਚ ਕੋਟੀ ਦੇ ਵਿਦਵਾਨ ਸੀ, ਉਹਨਾਂ ਨੇ ਆਪਣੇ ਕੁਝ ਨੇਤਰਹੀਣ ਸਾਥੀਆਂ ਦੇ ਨਾਲ ਮਿਲ ਕੇ ਇਹ ਜਿਹੜੀ ਹੈ ਸਥਾਨ ਜਿਹੜੇ ਆ ਬਣਾਇਆ। ਔਰ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹਦੇ ਲਈ ਜਗ੍ਹਾ ਜਿਹੜੀ ਹੈ ਬੀਬੀ ਦਇਆ ਕੌਰ ਜੀ, ਜਿਹੜੇ ਕਿ ਭੈਣ ਸੀਗੇ ਸਾਡੇ ਗੰਧਰਵ ਸਾਹਿਬ ਜੀ ਦੇ, ਉਹਨਾਂ ਨੇ ਜਗ੍ਹਾ ਆਪਣੇ ਵੱਲੋਂ ਜਿਹੜੀ ਇਸ ਸਥਾਨ ਵਾਸਤੇ ਦਿੱਤੀ ਸੀ। ਔਰ ਇਸ ਸਥਾਨ ਦੇ ਉੱਤੇ ਅੱਜ ਤੱਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੇਤਰਹੀਣ ਇੱਥੋਂ ਪੜ੍ਹ ਕੇ ਆਪਣੇ ਪੈਰਾਂ ਦੇ ਉੱਤੇ ਖੜ੍ਹੇ ਹੋ ਕੇ ਅੱਜ ਆਪਣਾ ਜੀਵਨ ਬਸਰ ਕਰ ਰਹੇ ਨੇ। ਬਹੁਤ ਸਾਰੇ ਉੱਚ ਕੋਟੀ ਦੇ ਰਾਗੀ ਸਿੰਘ ਨੇ ਜਿਹੜੇ ਇੱਥੋਂ ਸੰਗੀਤ ਸਿੱਖ ਕੇ ਪਹੁੰਚੇ ਨੇ ਵੱਖ-ਵੱਖ ਮੁਕਾਮਾਂ 'ਤੇ। ਔਰ ਇਸ ਤੋਂ ਇਲਾਵਾ ਜਿੱਦਾਂ ਆਧੁਨਿਕਤਾ ਦਾ ਯੁੱਗ ਆਇਆ, punjab ਦੇ ਵਿੱਚ ਬਰੇਲ ਲਿਪੀ ਦੇ ਨਾਲ ਪੜ੍ਹਾਈ ਸ਼ੁਰੂ ਹੋਈ, ਤੇ ਉਸ ਤੋਂ ਬਾਅਦ ਫਿਰ ਬਲਾਈਂਡ ਸਕੂਲ ਖੁੱਲ੍ਹੇ। ਉਹਨਾਂ ਸਕੂਲਾਂ ਦੇ ਵਿੱਚੋਂ ਜਿਹੜੇ ਬੱਚੇ ਪੜ੍ਹ ਰਹੇ ਸੀਗੇ, ਉਹਨਾਂ ਦੇ ਲਈ ਫਿਰ ਅੱਗੇ ਹਾਇਰ ਐਜੂਕੇਸ਼ਨ ਵਾਸਤੇ ਕੋਈ ਹੋਸਟਲ ਨਹੀਂ ਸੀਗਾ, ਤੇ ਇਹ ਸੰਸਥਾ ਨੇ ਫਿਰ ਉਹਨਾਂ ਬੱਚਿਆਂ ਲਈ ਹੋਸਟਲ ਪ੍ਰੋਵਾਈਡ ਕਰਵਾਏ। ਤੇ ਇੱਥੇ ਰਹਿ ਕੇ ਫਿਰ ਬੱਚਿਆਂ ਨੇ ਪੜ੍ਹਾਈ ਕਰਕੇ ਫਿਰ ਸਰਕਾਰਾਂ ਨਾਲ ਲੜਾਈ ਲੜੀ ਅਸੀਂ, ਤੇ ਜਿਹੜਾ ਕੋਟਾ ਸੀ ਨੇਤਰਹੀਣਾਂ ਦਾ 1% ਰਾਖਵਾਂ ਕੋਟਾ ਨੌਕਰੀਆਂ ਦੇ ਵਿੱਚ, ਉਹਨੂੰ ਲੈਣ ਵਾਸਤੇ ਜੱਦੋ-ਜਹਿਦ ਕਰੀ। ਔਰ ਉਸ ਤੋਂ ਬਾਅਦ ਜਦੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀ ਸ਼ੁਰੂ ਹੁੰਦੀ ਹੈ ਨੇਤਰਹੀਣਾਂ ਦੀ, ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੇਤਰਹੀਣ ਜਿਹੜੇ ਨੇ ਉਹ ਵੱਖ-ਵੱਖ ਵਿਭਾਗਾਂ ਦੇ ਵਿੱਚ ਕੋਈ ਟੀਚਰ ਹੈ, ਕੋਈ ਕਲਰਕ ਹੈ, ਕੋਈ ਹੋਰ ਉੱਚ ਅਹੁਦਿਆਂ ਦੇ ਉੱਤੇ ਹੈ, ਤੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣਾ ਜਿਹੜਾ ਰੁਜ਼ਗਾਰ ਉਹਨਾਂ ਨੂੰ ਮਿਲਿਆ ਹੋਇਆ ਤੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਰਹੇ ਨੇ। ਮੌਜੂਦਾ ਸਮੇਂ ਦੀ ਅਗਰ ਮੈਂ ਗੱਲ ਕਰਾਂ ਤਾਂ ਤਕਰੀਬਨ 40-45 ਦੇ ਕਰੀਬ ਨੇਤਰਹੀਣ ਅੱਜ ਵੀ ਸਾਡੇ ਕੋਲ ਇੱਥੇ ਰਹਿ ਰਹੇ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਨੇ ਤੇ ਕੁਛ ਉਹ ਲੋਕ ਨੇ ਜਿਹੜੇ ਇੱਥੇ ਲਾਗੇ ਛਾਗੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਉਹ ਇੱਥੇ ਸਾਡੇ ਕੋਲ ਰਹਿ ਰਹੇ ਨੇ। ਕੁਛ ਜਿਸ ਤਰ੍ਹਾਂ ਜਿਹੜੇ ਪੜ੍ਹ ਲਿਖ ਨਹੀਂ ਸਕੇ, ਉਹ ਰਹਿ ਕੇ ਇੱਥੇ ਆਪਣਾ ਵਧੀਆ ਜੀਵਨ ਬਸਰ ਕਰ ਰਹੇ ਨੇ। ਔਰ ਇਸ ਸੰਸਥਾ ਦੀ ਜਿਹੜੀ ਇੱਕ ਖਾਸ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਇੱਕ ਪਰਿਵਾਰ ਵਾਂਗੂ ਇੱਥੇ ਆਪਸ ਦੇ ਵਿੱਚ ਰਹਿੰਦੇ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਕਿਸੇ ਵੀ ਧਰਮ ਦਾ ਕੋਈ ਨੇਤਰਹੀਣ ਹੋਵੇ, ਉਹਦੇ ਲਈ ਇਸ ਸੰਸਥਾ ਦੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ। ਹਿੰਦੂ, ਮੁਸਲਮਾਨ, ਸਿੱਖ, ਈਸਾਈ, ਕਿਸੇ ਵੀ ਧਰਮ ਦਾ ਅਗਰ ਕੋਈ ਨੇਤਰਹੀਣ ਹੈ, ਉਹ ਇੱਥੇ ਰਹਿ ਕੇ ਆਪਣੀ ਜ਼ਿੰਦਗੀ ਜਿਹੜੀ ਆ ਵਧੀਆ ਤਰੀਕੇ ਨਾਲ ਕੱਢ ਸਕਦਾ ਔਰ ਆਪਣੇ ਧਰਮ ਨੂੰ ਮੰਨਦਾ ਹੋਇਆ ਉਹ ਆਪਣੀ ਵਿੱਦਿਆ ਹਾਸਲ ਕਰਕੇ ਆਪਣੇ ਪੈਰਾਂ ਦੇ ਉੱਤੇ ਖੜ੍ਹਾ ਹੋ ਸਕਦਾ।
ਜਿੱਦਾਂ ਆਪਾਂ ਗੱਲ ਕਰੀਏ, ਕਿੰਨੇ ਕੁ ਵਿਦਿਆਰਥੀ ਜਿਹੜੇ ਕਿ ਹਾਲੇ ਤੱਕ ਇੱਥੇ ਪੜ੍ਹ ਚੁੱਕੇ ਨੇ ਬਰੇਲ ਲਿਪੀ? ਕਿਉਂਕਿ ਆਪਾਂ ਦੇਖਦੇ ਹਾਂ ਕਿ 8ਵੀਂ ਕਲਾਸ ਤੋਂ ਬਾਅਦ ਬਰੇਲ ਲਿਪੀ ਥੋੜ੍ਹੀ ਔਖੀ ਹੋ ਜਾਂਦੀ ਹੈ, ਉਹਦੇ ਵਿੱਚ ਬੁੱਕਸ ਨਹੀਂ ਹੈਗੀਆਂ, ਤਾਂ ਕਿਵੇਂ ਫਿਰ ਉਹ ਸਟੱਡੀ ਇੱਥੇ ਆ ਕੇ ਕਰਦੇ ਨੇ? ਕਿਉਂਕਿ ਤੁਸੀਂ ਦੱਸ ਰਹੇ ਹੋ ਹਾਇਰ ਐਜੂਕੇਸ਼ਨ ਵੀ ਜਾਂਦੇ ਨੇ, ਕਾਲਜਸ ਵਿੱਚ ਵੀ ਜਿਹੜੇ ਦਾਖਲੇ ਕਰਵਾਏ ਜਾਂਦੇ ਨੇ ਉਹਨਾਂ ਦੇ, ਤਾਂ ਕਿਵੇਂ ਸਭ ਕੁਝ ਮੈਨੇਜ ਹੁੰਦਾ ਹੈ?
ਇਹ ਗੱਲ ਠੀਕ ਆ ਤੁਹਾਡੀ ਕਿ ਬਰੇਲ ਲਿਪੀ ਦੇ ਵਿੱਚ ਜਿਹੜੀਆਂ ਕਿਤਾਬਾਂ ਨੇ ਉਹ ਨਹੀਂ ਮਿਲਦੀਆਂ ਸਿਲੇਬਸ ਦੀਆਂ ਪ੍ਰੋਪਰ, ਕਿਉਂਕਿ ਬਹੁਤ ਵੱਡੀ ਚੁਣੌਤੀ ਹੈ। ਅਤੇ ਸਰਕਾਰ ਦੀ ਇੱਕੋ ਇੱਕ ਬਰੇਲ ਪ੍ਰੈਸ ਹੈ ਜਮਾਲਪੁਰ ਲੁਧਿਆਣਾ ਦੇ ਵਿੱਚ, ਔਰ ਉਹਦੇ ਹਾਲਾਤ ਇਹ ਨੇ, ਨਾ ਤਾਂ ਉੱਥੇ ਸਟਾਫ ਪੂਰਾ ਔਰ ਨਾ ਉੱਥੇ ਬਰੇਲ ਲਿਪੀ ਦੇ ਵਿੱਚ ਕਿਤਾਬਾਂ ਛਾਪਣ ਵਾਸਤੇ ਉਹਨਾਂ ਕੋਲ ਪੇਪਰ ਹੁੰਦਾ ਪ੍ਰੋਪਰ। ਅਤੇ ਦੂਜੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਨਾ ਉੱਥੇ, ਕਿਉਂਕਿ ਬਰੇਲ ਲਿਪੀ ਦੇ ਵਿੱਚ ਕਿਤਾਬ ਨੂੰ ਲਿਪੀਬੱਧ ਕਰਨ ਦੇ ਲਈ ਸਮਾਂ ਬਹੁਤ ਲੱਗਦਾ, ਅਤੇ ਜਦ ਨੂੰ ਕਿਤਾਬ ਕੋਈ ਛਪ ਕੇ ਤਿਆਰ ਹੁੰਦੀ ਆ ਸਾਡੀ, ਉਧਰ ਨੂੰ ਪੰਜਾਬ ਐਜੂਕੇਸ਼ਨ ਬੋਰਡ ਵਾਲੇ ਸਿਲੇਬਸ ਬਦਲ ਦਿੰਦੇ ਨੇ। ਕੋਈ ਜੇਕਰ ਇੱਕ ਚੈਪਟਰ ਦੇ ਵਿੱਚ ਇੱਕ ਲਾਈਨ ਵੀ ਬਦਲਤੀ ਨਾ, ਤਾਂ ਸਮਝ ਲਓ ਵੀ ਉਹ ਸਾਰੀ ਕਿਤਾਬ ਬਦਲਣੀ ਪੈ ਜਾਣੀ ਹੈ। ਸੋ ਇਸ ਕਰਕੇ ਉਹ ਸਾਰਾ ਬੜੀ ਵੱਡੀ ਚੁਣੌਤੀ ਹੈ ਅਤੇ ਉਹ ਸਿਲੇਬਸ ਤਾਂ ਅੱਜ ਤੱਕ ਪੂਰਾ ਹੋ ਨਹੀਂ ਰਿਹਾ। ਹਾਂ, ਜਿਹੜਾ 8ਵੀਂ ਕਲਾਸ ਤੋਂ ਬਾਅਦ ਤੁਸੀਂ ਜ਼ਿਕਰ ਕੀਤਾ ਹੈ ਵੱਡੀਆਂ ਕਲਾਸਾਂ ਦਾ, ਉੱਥੇ ਫਿਰ ਜਾ ਕੇ ਬੱਚਿਆਂ ਨੂੰ ਮਜਬੂਰੀ ਵਸ ਕਹਿ ਲਓ ਬਰੇਲ ਨੂੰ ਛੱਡਣਾ ਪੈਂਦਾ, ਫਿਰ ਕੋਈ ਰਿਕਾਰਡਿੰਗਸ ਦੇ ਸਹਾਰੇ ਜਿੱਦਾਂ ਕੁਛ ਉਹ ਕੰਮ ਚਲਾਉਣਾ ਪੈਂਦਾ। ਉਹ ਜਿਹੜਾ ਲੈਕਚਰਾਰ ਕੋਈ ਲੈਕਚਰ ਦਿੰਦਾ ਆ, ਟੀਚਰ ਹੈ ਨਾ, ਉਹਨੂੰ ਰਿਕਾਰਡ ਕਰ ਲੈਣਾ, ਉਹਨੂੰ ਵਾਰ-ਵਾਰ ਸੁਣ ਕੇ ਫਿਰ ਰਿਵੀਜ਼ਨ ਕਰਦੇ ਨੇ। ਹੈ ਚੁਣੌਤੀਆਂ ਨੇ, ਪਰ ਇਹ ਆ ਵੀ ਚੁਣੌਤੀਆਂ ਨੂੰ ਪਾਰ ਕਰਕੇ ਆਪਣੀ ਮੰਜ਼ਿਲ ਤੱਕ ਪਹੁੰਚਦੇ ਨੇ ਸਾਡੇ ਬਹੁਤ ਸਾਰੇ ਨੇਤਰਹੀਣ ਸਾਥੀ।
ਤਾਂ ਇੱਥੇ ਕਿਸ ਤਰੀਕੇ ਦੇ ਉਹਨਾਂ ਨੂੰ ਜਿਹੜੀ ਕਿ ਸੁਵਿਧਾ ਦਿੱਤੀ ਜਾਂਦੀ ਹੈ? ਕਿਉਂਕਿ ਜਦੋਂ ਇੱਥੇ ਪਹੁੰਚਦੇ ਨੇ ਤਾਂ ਉਹ ਇੱਕ ਉਹਨਾਂ ਕੋਲ ਆਸਰਾ ਹੁੰਦਾ ਕਿ ਅਸੀਂ ਇੱਥੇ ਜਾਵਾਂਗੇ ਤਾਂ ਸਾਨੂੰ ਸਥਾਨ ਮਿਲੂਗਾ ਰਹਿਣ ਵਾਸਤੇ, ਖਾਣ ਵਾਸਤੇ ਜਿਹੜਾ ਖਾਣਾ ਮਿਲੂਗਾ, ਤੇ ਫਿਰ ਉੱਥੇ ਕਿ ਇੱਥੇ ਆ ਕੇ ਕਿੱਦਾਂ ਦੇ ਉਹਨਾਂ ਨੂੰ ਜਿਹੜੀ ਕੀ ਹੈ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ?
ਇੱਥੇ ਤੁਸੀਂ ਇਹ ਸੋਚ ਲਓ ਵੀ ਜਿੱਦਾਂ ਜੋ ਆਮ ਆਪਣੇ ਘਰ ਦੇ ਵਿੱਚ ਸਾਡੇ ਬੱਚੇ ਦਾ ਹੱਕ ਹੈ, ਉਹੀ ਹੱਕ ਇਹਨਾਂ ਦਾ ਇੱਥੇ ਇਸ ਸੰਸਥਾ ਦੇ ਵਿੱਚ ਹੈ।
ਠੀਕ ਹੈ।
ਔਰ ਇੱਥੇ ਦੀ ਜਿਹੜੀ ਸਭ ਤੋਂ ਵੱਡੀ ਖਾਸੀਅਤ ਹੈ, ਇੱਥੇ ਆਪਸ ਦੇ ਵਿੱਚ ਸਾਰੇ ਪਰਿਵਾਰ ਵਾਂਗੂ ਰਹਿੰਦੇ ਨੇ। ਔਰ ਜਿਹੜੇ ਸਾਡੇ ਪ੍ਰਬੰਧਕ ਵੀ ਨੇ, ਇਹ ਵੀ ਕੋਈ ਇਸ ਤਰ੍ਹਾਂ ਨਹੀਂ ਹੈਗਾ ਕੋਈ ਹਾਰਡ ਲਾਈਨਰ ਨੇ, ਬਹੁਤ ਜਾਣੀ ਸਾਨੂੰ ਆਪਸ ਦੇ ਵਿੱਚ ਬੜਾ ਸਕੂਨ ਮਿਲਦਾ। ਕਿਉਂਕਿ ਤੁਸੀਂ ਇਹ ਦੇਖੋ ਵੀ ਜਿੱਦਾਂ ਹੁਣ ਮੇਰੀ ਆਪ ਦੀ ਨਿਗਾਹ ਦੀ ਪ੍ਰੋਬਲਮ ਹੈ, ਅਤੇ ਬਾਬਾ ਜਸਪ੍ਰੀਤ ਸਿੰਘ ਨੇ, ਸਰਦਾਰ ਇਕਬਾਲ ਸਿੰਘ ਨੇ ਅਤੇ ਹੋਰ ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਇਹਨਾਂ ਦੇ ਵਿੱਚ ਤੁਹਾਨੂੰ ਸਾਰੇ 99% ਉਹ ਲੋਕ ਨੇ ਜਿਨ੍ਹਾਂ ਨੂੰ ਬਿਲਕੁਲ ਨਹੀਂ ਦਿਖਾਈ ਦਿੰਦਾ। ਜਿੱਦਾਂ ਕੁਛ ਪਰਮਿੰਦਰ ਫੁੱਲਾਂਵਾਲ ਜੀ ਜਾਂ ਮੈਡਮ ਜੀ ਉੱਪਰ ਜਿਹੜੇ ਟੀਚਰ ਪੜ੍ਹਾ ਰਹੇ ਨੇ ਬੱਚਿਆਂ ਨੂੰ, ਕੁਛ ਇਸ ਤਰ੍ਹਾਂ ਦੇ ਜਿਹੜੇ ਸਾਡੇ ਸਪੋਰਟ ਕਰਨ ਵਾਲੇ ਕੁਛ ਨਿਗਾਹ ਵਾਲੇ ਸਾਥੀ ਨੇ ਜਿਹੜੇ ਸਾਡੇ ਕੋਲ ਜਿਹੜੇ।